ਵਾਰਿਸ ਪੰਜਾਬ ਦੇ ਜਥੇਬੰਦੀ ਦਾ ਨਾਂ ਤੁਹਾਨੂੰ ਯਾਦ ਹੀ ਹੋਣਾ। ਇਹ ਉਹੀ ਜਥੇਬੰਦੀ ਆ ਜਿਹੜੀ ਭਾਈ amritpal singh ਵਾਲੀ ਹੈ। ਭਾਈ amritpal singh N S A ਅਧੀਨ ਲੰਬੇ ਸਮੇਂ ਤੋਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਨੇ। ਜੇਲ੍ਹ ਵਿੱਚ ਬੰਦ ਹੋਣ ਦੇ ਬਾਵਜੂਦ ਉਹ ਸ਼੍ਰੀ ਖਡੂਰ ਸਾਹਿਬ ਹਲਕੇ ਤੋਂ ਲੋਕ ਸਭਾ ਦੀ ਚੋਣ ਜਿੱਤ ਕੇ ਮੈਂਬਰ ਪਾਰਲੀਮੈਂਟ ਚੁਣੇ ਗਏ। ਦੁਬਈ ਤੋਂ ਆ ਕੇ ਸਿੱਖ ਸਿਆਸਤ ਵਿੱਚ ਉਹਨਾਂ ਦਾ ਇੱਕਦਮ ਉਭਾਰ ਹੋਇਆ, ਪਰ ਹਾਲਾਤ ਅਜਿਹੇ ਬਣੇ ਕਿ ਨੈਸ਼ਨਲ ਸਿਕਿਉਰਿਟੀ ਐਕਟ ਲੱਗ ਗਿਆ। ਉਦੋਂ ਤੋਂ ਹੀ ਗ੍ਰਿਫਤਾਰੀ ਉਪਰੰਤ ਉਹ ਜੇਲ੍ਹ ਵਿੱਚ ਬੰਦ ਨੇ ਅਤੇ ਐਮਪੀ ਬਣਨ ਤੋਂ ਬਾਅਦ ਵੀ ਸਿਰਫ ਇੱਕ ਵਾਰ ਸਹੁੰ ਚੁੱਕਣ ਲਈ ਉਹਨਾਂ ਨੂੰ ਬਾਹਰ ਲਿਆਂਦਾ ਗਿਆ। ਹੁਣ ਗੱਲ ਕਰਦੇ ਹਾਂ ਦੂਜੇ amritpal singh ਦੀ। ਇਹ amritpal singh ਵੀ ਵਾਰਿਸ ਪੰਜਾਬ ਦੇ ਨਾਲ ਸੰਬੰਧਿਤ ਹੈ। ਇਸੇ ਨਾਂ ਉੱਤੇ ਸੋਸ਼ਲ ਮੀਡੀਆ ਉੱਤੇ ਪੇਜ ਬਣਾ ਕੇ ਇਹ amritpal singh video ਅਤੇ ਹੋਰ ਪੋਸਟਾਂ ਪਾਉਂਦਾ ਏ। amritpal singh ਮਹਿਰੋਂ ਦੇ ਨਾਂ ਨਾਲ ਜਾਣੇ ਜਾਂਦੇ ਇਸ ਵਿਅਕਤੀ ਦੀ ਚਰਚਾ ਹਾਲ ਹੀ ਵਿੱਚ ਜ਼ਿਆਦਾ ਹੋਈ ਹੈ। ਇੱਕ ਹੀ ਘਟਨਾ ਨੇ ਵਿਸ਼ਵ ਪੱਧਰ ਉੱਤੇ ਉਸ ਦਾ ਨਾਂ ਚਮਕਾ ਦਿੱਤਾ। ਦਸ ਦਿਨ ਪਹਿਲਾਂ ਜਗਰਾਉਂ ਦੇ ਰਾਏਕੋਟ ਰੋਡ ਉੱਤੇ ਅਖਾੜਾ ਨਹਿਰ ਦਾ ਪੁਲ ਟੱਪ ਕੇ ਬਣਾਏ gurdwara ਅਠਾਹਠ ਚਰਨ ਘਾਟ ਵਾਲੇ ਬਾਬਾ ਬਲਜਿੰਦਰ ਸਿੰਘ ਨੂੰ ਇਹਨਾਂ ਨੇ ਹੀ ਫੜਾਇਆ। ਨਾ ਸਿਰਫ ਫੜਾਇਆ, ਸਗੋਂ ਪਹਿਲਾਂ ਕੁਟਾਪਾ ਵੀ ਚਾੜਿਆ। ਇਸ ਵਕਤ ਜੇਲ੍ਹ ਵਿੱਚ ਬੈਠੇ ਇਸ ਬਾਬੇ ਨੂੰ amritpal singh ਮਹਿਰੋਂ ਨੇ ਸਾਥੀਆਂ ਨਾਲ ਲਿਜਾ ਕੇ ਕੁੜੀ ਦੀ ਹਾਜ਼ਰੀ ਵਿੱਚ ਗਲਤੀ ਵੀ ਮਨਵਾਈ। ਬਾਬੇ ਦੀ ਕੁੱਟਮਾਰ ਦੀ video ਵੀ viral ਹੋਈ, ਜਿਸ ਕਰਕੇ ਮਾਮਲਾ ਵਧੇਰੇ ਸੁਰਖੀਆਂ ਵਿੱਚ ਆ ਗਿਆ। ਇਹ ਤਾਂ ਗੱਲ ਹੋਈ ਭਾਈ amritpal singh ਅਤੇ amritpal singh ਮਹਿਰੋਂ ਦੀ। ਇਸ ਬਾਰੇ ਵਿਸਤਾਰ ਵਿੱਚ ਗੱਲ video ਦੇ ਅਖੀਰ ਵਿੱਚ ਦੱਸਾਂਗੇ ਅਤੇ ਇਸੇ ਮੁੱਦੇ ਉੱਤੇ ਇਹਨਾਂ ਨਾਲ ਜੁੜੇ ਸਵਾਲਾਂ ਵਾਲੀ ਗੱਲਬਾਤ ਵੀ ਅਖੀਰ ਵਿੱਚ ਦਿਖਾਵਾਂਗੇ। ਪਹਿਲਾਂ ਗੱਲ ਇਸ ਮੁੱਦੇ ਦੇ ਅੱਜ ਮੁੜ ਚਰਚਾ ਵਿੱਚ ਆਉਣ ਦੀ। ਇਹ ਮੁੱਦਾ ਅੱਜ ਫੇਰ ਉਦੋਂ ਗਰਮਾਇਆ ਜਦੋਂ amritpal singh ਮਹਿਰੋਂ ਸਾਥੀਆਂ ਸਮੇਤ ਜਗਰਾਉਂ ਵਿੱਚ ਹਾਈਵੇ ਉੱਤੇ ਵੱਡੀ ਗਿਣਤੀ ਸਾਥੀਆਂ ਸਮੇਤ ਪਹੁੰਚ ਗਏ। ਇਸ ਸਮੇਂ ਨਿਹੰਗ ਸਿੰਘ ਗਿਣਤੀ ਵਿੱਚ ਜ਼ਿਆਦਾ ਸਨ। ਸ਼੍ਰੋਮਣੀ ਕਮੇਟੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਸਮੇਤ ਕੁਝ ਸਿਆਸੀ ਆਗੂ ਵੀ ਪਹੁੰਚੇ ਹੋਏ ਸਨ। ਇਸ ਸਮੇਂ ਮੰਗ ਕੀਤੀ ਗਈ ਕਿ ਪੱਤ ਲੁੱਟਣ ਵਾਲੇ ਬਾਬੇ ਨਾਲ ਹੀ ਸੰਬੰਧਿਤ ਇੱਕ ਹੋਰ ਲੜਕੀ ਦਾ ਪਤਾ ਲੱਗਿਆ ਹੈ, ਇਸ ਮਾਮਲੇ ਦੀ ਵੀ ਤਫਤੀਸ਼ ਕੀਤੀ ਜਾਵੇ। amritpal singh ਮਹਿਰੋਂ ਅਤੇ ਸਾਥੀਆਂ ਨੇ ਇਸ ਲੜਕੀ ਖਿਲਾਫ ਪਰਚਾ ਦਰਜ ਕਰਨ ਦੇ ਨਾਲ ਨਾਲ ਬਾਬਾ ਬਲਜਿੰਦਰ ਸਿੰਘ ਉੱਤੇ ਮਰਿਆਦਾ ਭੰਗ ਕਰਨ ਅਤੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਪਰਚਾ ਦਰਜ ਕਰਨ ਦੀ ਵੀ ਮੰਗ ਕੀਤੀ। ਪੁਲਿਸ ਅਧਿਕਾਰੀਆਂ ਨੇ ਜਗਰਾਉਂ ਮੁੱਖ ਚੌਂਕ ਵਿੱਚ ਆ ਕੇ ਮੰਗ ਪੱਤਰ ਲਿਆ ਅਤੇ ਬਣਦੀ ਕਾਰਵਾਈ ਦਾ ਭਰੋਸਾ ਦਿੱਤਾ, ਪਰ ਇਸ ਮੰਗ ਵਿੱਚ ਇੱਕ ਹੋਰ ਮੰਗ ਵੀ ਸ਼ਾਮਲ ਸੀ। ਇਹ ਅਗਵਾ ਨਾਲ ਸੰਬੰਧਿਤ ਸੀ। ਹੁਣ ਇਹ ਅਗਵਾ ਦਾ ਕੀ ਚੱਕਰ ਪੈ ਗਿਆ? ਅਸਲ ਵਿੱਚ amritpal singh ਮਹਿਰੋਂ ਨੂੰ ਸੂਹ ਮਿਲੀ ਸੀ ਕਿ ਪੁਲਿਸ ਉਸ ਉੱਤੇ ਬਾਬੇ ਨੂੰ ਚੁੱਕ ਕੇ ਲਿਜਾਣ ਸੰਬੰਧੀ ਅਗਵਾ ਸਮੇਤ ਹੋਰ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਸਕਦੀ ਹੈ। ਅਜਿਹੀ ਚਰਚਾ ਵੀ ਕੁਝ ਦਿਨਾਂ ਤੋਂ ਚੱਲ ਰਹੀ ਸੀ, ਇਸੇ ਕਰਕੇ ਇਹ ਪ੍ਰਦਰਸ਼ਨ ਕੀਤਾ ਗਿਆ। ਦੇਖੋ amritpal singh ਮਹਿਰੋਂ ਇਸ ਬਾਰੇ ਕੀ ਕਹਿ ਰਹੇ ਨੇ। ਨਾਲ ਹੀ ਉਹ ਪੁਲਿਸ ਦੀ ਕਾਰਵਾਈ ਵੱਲ ਪਰਸੋਂ ਤੱਕ ਦੇਖਣ ਦੀ ਗੱਲ ਕਰਦੇ ਨੇ ਅਤੇ ਆਪਣੇ ਵੱਡੇ ਟਾਰਗੇਟ ਬਾਰੇ ਵੀ ਦੱਸਦੇ ਨੇ।
ਦੋ ਵੀ- ਦੋ ਅ, ਲੜਕੀਆਂ ਹੱਥ 'ਚ ਆਈਆਂ। ਇੱਕ ਲੜਕੀ ਨੇ ਕਿਹਾ ਧੱਕੇ ਨਾਲ ਬਲੈਕਮੇਲ ਕਰਕੇ ਸਾਦਾ ਰਿਹਾ, ਜਿਹਨੂੰ ਬਲੈਕਮੇਲ ਕਰਾਂਗੇ ਉਹਨੂੰ ਜਿੱਥੇ ਮਰਜ਼ੀ ਲੈ ਜਾਓ। ਉਹਨੇ ਹ- ਆਪਣੇ ਹੱਕ 'ਚ ਬਿਆਨ ਦਿੱਤੇ। ਦੂਜੀ ਕੁੜੀ ਕਹਿੰਦੀ ਵੀ ਮੈਂ ਆਪਦੀ ਮਰਜ਼ੀ ਨਾਲ ਗਈ ਆ। ਫਿਰ ਮਤਲਬ ਇਹਦੇ 'ਚ beadbi ਦੇ ਵਿੱਚ ਦੂਜੀ ਕੁੜੀ ਦਾ ਹੱਥ ਆ।
ਉਹ ਕਹਿੰਦੇ ਠੀਕ ਹੈ, ਜਿਹੜੀਆਂ ਤੁਸੀਂ ਪੈਨ ਡਰਾਈਵ 'ਚ video ਦਿੱਤੀਆਂ ਉਸ ਆਧਾਰ ਤੇ ਕਾਰਵਾਈ ਬਣਦੀ ਆ ਤੇ ਜਿਹਦੇ ਤੇ ਬਣਦੀ ਅਸੀਂ ਕਰਾਂਗੇ। ਉਹ ਕਹਿੰਦੇ ਵੀ ਸਾਨੂੰ ਅਸੀਂ ਕੱਲ੍ਹ ਤੱਕ ਕਰ ਦਿਆਂਗੇ। ਅਸੀਂ ਕਿਹਾ ਵੀ ਪਰਸੋਂ ਤੱਕ ਕੋਈ ਨਾ, ਤੁਸੀਂ ਇੱਕ ਦਿਨ ਹੋਰ ਲੈ ਲਓ। ਟਾਰਗੇਟ ਤਾਂ ਬਹੁਤ ਵੱਡੇ ਆ, ਮੁੜ ਕੇ ਤੇਰੇ ਤੇ ਯੂ ਐ ਪੀ ਲਾ ਦੇਣਗੇ ਜੇ ਮੈਂ ਟਾਰਗੇਟ ਦੱਸਤਾ ਤਾਂ।
amritpal singh ਮਹਿਰੋਂ ਨੂੰ ਜਦੋਂ ਡੇਰਾਵਾਦ ਬਾਰੇ ਸਵਾਲ ਕੀਤਾ ਗਿਆ ਤਾਂ ਉਹਨਾਂ ਡੇਰੇ ਦੋ ਤਰ੍ਹਾਂ ਦੇ ਹੋਣ ਦੀ ਗੱਲ ਕਰਦਿਆਂ ਆਖਿਆ ਕਿ ਲੋਕ ਸਾਥ ਦੇਣ ਤਾਂ ਉਹ ਪਖੰਡੀ ਸਾਧਾਂ ਅਤੇ ਮਰਿਆਦਾ ਦੇ ਉਲਟ ਚੱਲਦੇ ਡੇਰੇ ਬੰਦ ਕਰਵਾਉਣ ਲਈ ਵੀ ਮੂਹਰੇ ਲੱਗਣਗੇ। ਗਲਤੀ ਕਰਨ ਵਾਲੇ ਡੇਰੇ ਖਿਲਾਫ ਵੀ ਐਕਸ਼ਨ ਲਿਆ ਜਾਏਗਾ।
ਜਿਵੇਂ ਪਰਿਵਾਰ 'ਚ ਬੱਚਿਆਂ ਦੇ ਸੁਭਾਅ ਵੱਖੋ ਵੱਖਰੇ ਹੁੰਦੇ, ਉਵੇਂ ਡੇਰਿਆਂ ਦੀ ਪਰੰਪਰਾ ਸਾਰਿਆਂ ਦੀ ਵੱਖੋ ਵੱਖਰੀ ਹੁੰਦੀ ਆ। ਉਹ ਆਪਦੇ ਹਿਸਾਬ ਨਾਲ ਚੱਲਦੇ, ਜਦੋਂ ਕੋਈ ਗਲਤੀ ਕਰੂਗਾ ਆਪਾਂ ਐਕਸ਼ਨ ਲੈ ਲਾਂਗੇ। ਹੁਣ ਇੱਥੇ ਆਪਾਂ ਇਸ ਵਿਰੁੱਧ ਆਏ ਆ, ਇੰਨੇ ਕੁ ਆਏ ਆ ਨਾ, ਇੰਨੇ ਕੀ ਹਰ ਥਾਂ ਸਾਡੀ ਆਵਾਜ਼ ਤੇ ਇਕੱਠੇ ਹੋ ਜਾਣਗੇ, ਆਪਾਂ ਡੇਰਾਵਾਦ ਦਾ ਜੜ ਪੱਟ ਦਿਆਂਗੇ।
ਹੁਣ ਆਉਣੇ ਆ ਅਸਲ ਮੁੱਦੇ ਵੱਲ। ਪੰਜਾਬੀ ਨੌਜਵਾਨਾਂ ਅਤੇ ਸਿੱਖਾਂ ਵਿੱਚ ਬੇਚੈਨੀ ਵਾਲਾ ਮਾਹੌਲ ਹੈ। ਇਹ ਲੋਕ ਕੋਈ ਆਗੂ ਚਾਹੁੰਦੇ ਨੇ, ਇਹਨਾਂ ਨੂੰ ਕਿਸੇ ਰੋਲ ਮਾਡਲ ਦੀ ਤਲਾਸ਼ ਹੈ। ਜਦੋਂ ਵੀ ਕਿਸੇ ਪਾਸਿਓਂ ਆਸ ਜਾਗਦੀ ਹੈ ਤਾਂ ਇਹ ਲੋਕ ਉਧਰ ਨੂੰ ਤੁਰ ਪੈਂਦੇ ਨੇ। ਪੀਪਲਜ਼ ਪਾਰਟੀ ਆਫ ਪੰਜਾਬ ਬਣਾਉਣ ਸਮੇਂ ਇਹਨਾਂ ਮਨਪ੍ਰੀਤ ਸਿੰਘ ਬਾਦਲ ਅਤੇ ਭਗਵੰਤ ਮਾਨ ਦਾ ਸਾਥ ਦਿੱਤਾ, ਫਿਰ ਆਮ ਆਦਮੀ ਪਾਰਟੀ ਵੱਲ ਉਲਾਰ ਹੋ ਗਏ। ਹੁਣ ਜਦੋਂ ਇਸ ਤੋਂ ਵੀ ਮੋਹ ਭੰਗ ਹੋ ਗਿਆ ਤਾਂ ਹੋਰ ਬਦਲ ਦੀ ਤਲਾਸ਼ ਵਿੱਚ ਨੇ। ਜਦੋਂ ਭਾਈ amritpal singh ਦਾ ਉਭਾਰ ਹੋਇਆ ਤਾਂ ਬੇਚੈਨ ਲੋਕ ਉਧਰ ਨੂੰ ਝਾਕਣ ਲੱਗੇ। ਅਜਿਹੀ ਹਵਾ ਚੱਲੀ ਕਿ ਜੇਲ੍ਹ ਵਿੱਚ ਬੈਠੇ ਭਾਈ amritpal singh ਨੂੰ ਮੈਂਬਰ ਪਾਰਲੀਮੈਂਟ ਬਣਾ ਦਿੱਤਾ। ਇਹ ਸਪੇਸ ਹਾਲੇ ਵੀ ਖਾਲੀ ਹੈ। ਇਸ ਖਲਾਰ ਨੂੰ ਭਰਨ ਲਈ ਜੇ ਕੋਈ ਸੁਹਿਰਦ ਸ਼ਖਸੀਅਤ ਅੱਗੇ ਆਵੇਗੀ ਤਾਂ ਲੋਕ ਝੱਟ ਉਸ ਦਾ ਸਾਥ ਦੇਣਗੇ। amritpal singh ਮਹਿਰੋਂ ਨਾਲ ਇਹਨਾਂ ਮੁੱਦਿਆਂ ਉੱਤੇ ਚਰਚਾ ਕੀਤੀ ਗਈ। ਉਹਨਾਂ ਦੀ ਗੱਲਬਾਤ ਤੋਂ ਪਤਾ ਲੱਗਦਾ ਹੈ ਕਿ ਉਹ ਪੰਜਾਬ ਅਤੇ ਸਿੱਖ ਮੁੱਦਿਆਂ ਬਾਰੇ ਸੁਚੇਤ ਨੇ। ਉਹਨਾਂ ਨੂੰ ਖਾਲੀ ਪਈ ਥਾਂ ਦਾ ਵੀ ਪਤਾ ਹੈ ਅਤੇ ਇਹ ਵੀ ਪਤਾ ਹੈ ਕਿ ਲੋਕ ਮੂਹਰੇ ਲੱਗਣ ਵਾਲਾ ਆਗੂ ਚਾਹੁੰਦੇ ਨੇ। ਹੱਕ ਸੱਚ ਦੀ ਗੱਲ ਕਰਨ ਵਾਲੇ ਦਾ ਲੋਕ ਸਾਥ ਦਿੰਦੇ ਨੇ। ਲੋਕਾਂ ਨੇ ਜਦੋਂ ਭਾਈ amritpal singh ਅਤੇ ਸਰਬਜੀਤ ਸਿੰਘ ਖਾਲਸਾ ਜਿਤਾ ਦਿੱਤੇ ਤਾਂ ਹੁਣ ਉਹਨਾਂ ਦੇ ਹੀ ਕੁਝ ਸਾਥੀ ਮਰਹੂਮ ਅਦਾਕਾਰ ਦੀਪ ਸਿੱਧੂ ਦਾ ਭਰਾ ਐਡਵੋਕੇਟ ਮਨਦੀਪ ਸਿੰਘ ਸਿੱਧੂ ਵੀ ਵਿਧਾਨ ਸਭਾ ਦੀਆਂ ਜ਼ਿਮਨੀ ਚੋਣਾਂ ਲੜਨ ਲਈ ਪਰ ਤੋਲ ਰਹੇ ਨੇ। ਅਜਿਹੇ ਵਿੱਚ amritpal singh ਮਹਿਰੋਂ ਵਰਗੇ ਲੋਕ ਕਿਵੇਂ ਅਵੇਸਲੇ ਰਹਿ ਸਕਦੇ ਨੇ? ਦੇਖੋ ਉਹਨਾਂ ਨਾਲ ਗੱਲਬਾਤ ਦੇ ਕੁਝ ਅੰਸ਼।
ਮਿਸ਼ਨ ਤਾਂ ਸਿਆਸਤਦਾਨਾਂ ਦੇ ਹੁੰਦੇ ਆ, ਉਹਨਾਂ ਨੇ ਰਣਨੀਤੀਆਂ ਘੜਨੀਆਂ ਹੁੰਦੀਆਂ ਨਾਲ ਦਿਆਂ ਨੂੰ ਪੁੱਛ ਕੇ। ਸਿੰਘ ਜਿਹੜੇ ਸਿੰਘ ਹੁੰਦੇ ਆ ਇਹਨਾਂ ਰਾਹਾਂ ਤੇ ਚੱਲਦੇ, ਉਹਨਾਂ ਦੇ ਕੋਈ ਇੱਦਾਂ ਮਿਸ਼ਨ ਨਹੀਂ ਹੁੰਦੇ ਕਿ ਉਹ ਤਾਂ ਤੁਰੇ ਜਾਂਦੇ ਰਾਹ 'ਚ ਹੀ ਪਤਾ ਨਹੀਂ ਕਿੱਦਾਂ ਦੇ ਕੇਸ ਮਿਲ ਜਾਣੇ ਆ, ਉਹੀ ਸਾਡਾ ਮਿਸ਼ਨ ਬਣ ਜਾਂਦਾ ਹੁੰਦਾ। ਅਸੀਂ ਜਿਵੇਂ ਹੁਣ ਕੋਈ ਊਂ ਹੀ ਤੁਰੇ ਫਿਰਦਿਆਂ ਨੂੰ ਸਾਨੂੰ ਜਗਰਾਉਂ ਦਾ ਕੇਸ ਮਿਲ ਗਿਆ, ਅਸੀਂ ਹੱਲ ਕਰਤਾ, ਸਾਡਾ ਤਾਂ ਮਿਸ਼ਨ ਹੀ ਹੈ ਨਹੀਂ ਸੀ, ਪਰ ਹੁਣ ਮਿਸ਼ਨ ਬਣ ਗਿਆ ਸੀ ਨਾ, ਅਤੇ ਫਿਰ ਅਸੀਂ ਉਹ ਕੰਪਲੀਟ ਕਰ ਲਿਆ। ਸਮਾਂ ਇਸ ਚੀਜ਼ ਦਾ ਨਿਤਾਰਾ ਕਰ ਦਿੰਦਾ ਹੁੰਦਾ, ਆਪਾਂ ਇਸ ਚੀਜ਼ ਨੂੰ ਨਹੀਂ ਵਿਚਾਰ ਕਰ ਸਕਦੇ। ਹਾਂ, ਲੋੜ ਆ, ਯਤੀਮ ਜਿਹੇ ਹੋਏ ਬੈਠੀ ਆ ਸਿੱਖ ਕੌਮ ਦੇ ਜਿਹੜੇ ਨਵੇਂ ਨੌਜਵਾਨ ਨੇ, ਅਤੇ ਜਦੋਂ ਕੋਈ ਵੀ ਆਗੂ ਉਹਨਾਂ ਨੂੰ ਚੰਗਾ ਲੱਗੂਗਾ ਉਹਦੇ ਪਿੱਛੇ ਜ਼ਰੂਰ ਜਾਣਗੇ।
ਤੇ ਫੇਰ ਜ਼ਰੂਰ ਕੋਈ ਨਾ ਕੋਈ ਵੀ ਹੱਲ ਹੋ ਸਕਦਾ ਡੇਰਾਵਾਦ ਦੇ ਵਿੱਚ ਹੋ ਰਹੀ ਗਲਤ ਕਰਤੂਤਾਂ। ਇੱਕ ਦਸ ਕੁ ਦਿਨ ਪਹਿਲਾਂ ਜਿਹੜਾ ਬਾਬਾ ਬਲਜਿੰਦਰ ਸਿੰਘ ਚਰਨ ਘਾਟ ਵਾਲੇ 'ਤੇ ਪਰਚਾ ਦਰਜ ਹੋਇਆ ਸੀ ਬਲਾਤਕਾਰ ਦਾ, ਉਸ ਸੰਬੰਧ ਦੇ ਵਿੱਚ ਕੁਝ video ਆਈਆਂ ਸੀ ਸਾਡੇ ਕੋਲੇ। ਉਹ ਅਸੀਂ ਸੰਗਤ ਦੇ ਸਾਹਮਣੇ ਪੇਸ਼ ਕਰਕੇ ਤੇ ਉਹ ਕੰਪਲੇਂਟ ਕਰਨੀ ਸੀ ਵੀ ਜਿਹੜੀ ਬਲਾਤਕਾਰ ਦੀ ਕੰਪਲੇਂਟ ਕਰਨ ਵਾਲੀ ਕੁੜੀ ਆ ਉਹ ਹੋਰ ਆ, ਪਰ ਜਿਹੜੀ ਬਾਬੇ ਦੇ ਨਾਲ ਭੋਰੇ ਦੇ ਵਿੱਚ ਜਾ ਰਹੀ ਉਹ ਹੋਰ ਆ। ਵੀ ਜਿਹੜੀ ਬਲਾਤਕਾਰ ਹੋਇਆ ਉਹਦਾ ਪਰਚਾ ਹੋ ਗਿਆ, ਜਿਹੜੀ ਦੂਜੀ ਕੁੜੀ ਜਾ ਰਹੀ ਆ ਉਹਨੂੰ ਵੈਰੀਫਾਈ ਕੀਤਾ ਜਾਵੇ ਵੀ ਕਿਤੇ ਉਹ ਬਲੈਕਮੇਲ ਤਾਂ ਨਹੀਂ ਹੋ ਰਹੀ, ਤੇ ਜੇ ਉਹ ਨਹੀਂ ਹੋ ਰਹੀ ਤੇ ਫਿਰ ਉਸ ਕੁੜੀ 'ਤੇ ਵੀ ਤੇ ਬਾਬੇ 'ਤੇ ਵੀ ਵੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸਰੀਰਕ ਸੰਬੰਧ ਬਣਾਉਣ ਸੰਬੰਧੀ ਜਿਹੜਾ ਹੋਈ ਗੱਲਬਾਤ ਤੇ ਸਿੱਖਾਂ ਦੀ ਜਿਹੜੀ ਭਾਵਨਾ ਨੂੰ ਠੇਸ ਪਹੁੰਚੀ ਹੈ, ਤੇ ਇਹਨਾਂ ਦੇ ਉੱਤੇ ਜਿਹੜਾ ਹੈਗਾ ਦੋ ਸੌ ਪਚਾਨਵੇਂ ਦਾ ਪਰਚਾ ਦਰਜ।
ਅੰਮ੍ਰਿਤਪਾਲ ਜੋ ਚਲੋ ਅੱਜ ਕੱਲ੍ਹ ਵਿਚਾਰੇ ਜੇਲ੍ਹ 'ਚ ਆ, ਉਦੋਂ ਬਾਅਦ ਮੈਨੂੰ ਲੱਗਦਾ ਦੂਜੀ ਵਾਰ ਇਹ ਹੋਇਆ ਵੀ ਆਪਣੇ ਆਪ ਸੰਗਤ ਜਿਹੜੀ ਮਤਲਬ ਪੀੜਤ ਆ।
ਹਾਂਜੀ। ਨਹੀਂ, ਅਕਸਰ ਇਹ ਹੈ ਵੀ ਜਿੱਥੇ ਸੱਚ ਆ ਉੱਥੇ ਸੰਗਤ ਪਹੁੰਚ ਹੀ ਜਾਂਦੀ ਹੁੰਦੀ, ਮਸਲਾ ਕਿਸੇ ਦਾ ਵੀ ਹੋਵੇ ਤੇ ਉਹ ਕੋਈ ਬਹੁਤੀ ਵੱਡੀ ਗੱਲ ਨਹੀਂ ਹੋਈ।
ਹਾਂਜੀ
ਤੁਸੀਂ ਵੀ ਜੇ ਕਿਸੇ ਹੱਕ ਸੱਚ ਦੀ ਆਵਾਜ਼ ਦਓਗੇ ਤੇ ਸੰਗਤ ਪੰਜਾਬ ਦੀ ਹੈ, ਇੱਥੇ ਸਿੱਖ ਵੱਸਦੇ ਆ, ਉਹ ਪਹੁੰਚਣਗੇ।
ਹਾਂਜੀ। ਮੰਨ ਲਓ ਬੜਾ ਅੱਜ ਬੜੇ ਜੋਸ਼ ਨਾਲ ਜੈਕਾਰੇ ਛੱਡਦੇ ਸੀ, ਜਿਵੇਂ ਵੀ ਸਾਨੂੰ ਕੋਈ ਵਧੀਆ ਆਗੂ ਮਿਲ ਗਿਆ।
ਹਾਂਜੀ, ਉਹ ਵਧੀਆ ਸੀ ਸਾਰੇ ਵੀ ਉਹਨਾਂ ਨੇ ਸਿਆਣਪ ਵੀ ਸਾਰਿਆਂ ਨੇ ਦਿਖਾਈ ਆ ਤੇ ਇੱਦਾਂ ਨਹੀਂ ਹੈਗਾ ਕੋਈ ਹੁੱਲੜਬਾਜ਼ੀ ਨਹੀਂ ਕੀਤੀ। ਗਿਆਰਾਂ ਵਜੇ ਆਪਾਂ ਮੰਡੀ 'ਚੋਂ ਨਿਕਲੇ ਸੀ ਤੇ ਸਾਢੇ ਕੁ ਗਿਆਰਾਂ ਵਜੇ ਆਪਣੀ ਇਹਨਾਂ ਨੇ ਪ੍ਰਸ਼ਾਸਨ ਨੇ ਆ ਕੇ ਆਪਣੇ ਕੋਲੇ ਗੱਲ ਸੁਣੀ ਆ ਤੇ ਦਸ ਕੁ ਮਿੰਟ ਬਾਅਦ ਆਪਾਂ ਸਾਰੇ ਘਰਾਂ ਨੂੰ ਆ ਗਏ ਹਾਂ, ਕਿਉਂਕਿ ਜਿਹੜੀ ਗੱਲਬਾਤ ਆਪਾਂ ਕਹਿਣੀ ਚਾਹੁੰਦੇ ਸੀ ਉਹ ਕਹਿਤੀ ਸੀ ਤੇ ਪ੍ਰਸ਼ਾਸਨ ਨੇ ਮੰਨੀ ਆ।